ਸਤਿ ਸ੍ਰੀ ਅਕਾਲ ਦੋਸਤੋ, agriculture farming channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਕਿਸਾਨ ਦੋਸਤੋ, ਜਿਹੜੇ ਕਿਸਾਨ ਵੀਰਾਂ ਨੇ ਸੁਪਰ ਸੀਡਰ ਦੇ ਨਾਲ ਕਣਕਾਂ ਬੀਜੀਆਂ ਸੀ, ਉਹਨਾਂ ਅਗੇਤੀਆਂ ਕਣਕਾਂ ਦੇ ਵਿੱਚ ਕੁਝ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਿਹੜੀ ਸੁੰਡ ਦੀ ਸਮੱਸਿਆ ਆਉਣੀ ਸ਼ੁਰੂ ਹੋ ਗਈ ਹੈ, ਜਾਣੀ ਕਿ ਉਹਨਾਂ ਕਣਕਾਂ ਦੇ ਵਿੱਚ ਸੁੰਡ ਪੈ ਗਿਆ ਹੈ ਕੁਝ ਕਿਸਾਨਾਂ ਦੇ ਖੇਤਾਂ ਦੇ ਵਿੱਚ ਅਤੇ ਜਿਹੜਾ ਕਣਕ ਦੀਆਂ ਜੜ੍ਹਾਂ ਨੂੰ ਜਿਹੜਾ ਕੱਟਣਾ ਸਟਾਰਟ ਕਰ ਦਿੱਤਾ ਹੈ ਉਸਨੇ। ਤਾਂ ਉਸ ਤੋਂ ਆਪਾਂ ਜਿਹੜਾ ਰੋਕਥਾਮ ਲਈ ਆਪਾਂ ਹੁਣੀ ਪਹਿਲੇ ਪਾਣੀ ਦੇ ਉੱਤੇ ਉਪਰਾਲਾ ਕਰਨਾ ਕਿਸਾਨ ਵੀਰੋ।
ਜਿਹੜੇ ਵੀ ਮੇਰੇ ਕਿਸਾਨ ਵੀਰਾਂ ਨੇ ਅਗੇਤੀਆਂ ਕਣਕਾਂ ਦੀ ਬਿਜਾਈ ਕਰੀ ਸੀ, ਉਹ ਆਪਣੇ ਖੇਤਾਂ ਦੇ ਵਿੱਚ ਜਿਹੜਾ ਜ਼ਰੂਰ ਚੈੱਕ ਕਰ ਲਵੋ ਕਿ ਕਿਸ ਕਿਸਾਨ ਦੇ ਖੇਤ ਦੇ ਵਿੱਚ ਜਿਹੜਾ ਕੋਈ ਸੁੰਡ ਦਾ ਜਿਹੜੀ ਸਮੱਸਿਆ ਤਾਂ ਨਹੀਂ ਆਈ। ਤਾਂ ਕਿਸਾਨ ਵੀਰੋ, ਇਹ ਚੀਜ਼ ਨੂੰ ਤੁਸੀਂ ਜ਼ਰੂਰ ਚੈੱਕ ਕਰੋ, ਚਾਹੇ ਤੁਹਾਡੀ ਕਣਕ ਆ ਜਿਹੜੀ ਹਰੀ ਭਰੀ ਦਿਖ ਰਹੀ ਹੈ, ਪਰ ਤੁਸੀਂ ਚੈੱਕ ਜਿਹੜਾ ਆਪਣੇ ਖੇਤ ਦੇ ਵਿੱਚ ਜ਼ਰੂਰ ਕਰਨਾ ਹੈ ਕਿ ਕਿਤੇ ਥੋੜ੍ਹੀ ਬਹੁਤੀ ਵੀ ਤੁਹਾਨੂੰ ਜਿਹੜੀ ਆਪਣੇ ਖੇਤ ਦੇ ਵਿੱਚ ਇਹ ਸਮੱਸਿਆ ਤਾਂ ਨਹੀਂ ਲੱਗ ਰਹੀ।
ਇਸ ਸਮੱਸਿਆ ਤੋਂ ਬਚਣ ਲਈ ਕਿਸਾਨ ਵੀਰੋ, ਆਪਾਂ ਨੂੰ ਕਣਕਾਂ ਨੂੰ ਪਾਣੀ ਦੇ ਨਾਲ ਭਰ ਕੇ ਜਿਹੜਾ ਉਸ ਦੇ ਵਿੱਚ ਕਲੋਰੋ ਦਵਾਈ ਦਾ ਇਸਤੇਮਾਲ ਕਰਨਾ ਪੈਣਾ ਹੈ ਕਿਸਾਨ ਵੀਰੋ, ਤਾਂ ਕਿ ਜਿਹੜਾ ਇਹ ਸੁੰਡ ਆ ਜਿਹੜਾ ਮਰ ਜਾਵੇਗਾ। ਸੋ ਜੋ ਕਿਸਾਨ ਵੀਰਾਂ ਦੀਆਂ ਫਸਲਾਂ ਪਾਣੀ ਦੇ ਉੱਪਰ ਜਿਹੜੀਆਂ ਸਮੇਂ ਦੇ ਉੱਪਰ ਆ ਗਈਆਂ ਨੇ, ਤਾਂ ਉਹ ਕਿਸਾਨ ਵੀਰ ਜਿਹੜਾ ਆਪਣੇ ਖੇਤਾਂ ਦਾ ਨਿਰੀਖਣ ਕਰਕੇ ਕਲੋਰੋ ਦਵਾਈ ਦਾ ਇਸਤੇਮਾਲ ਕਰ ਲਵੋ, ਤਾਂ ਕਿ ਤੁਹਾਡੇ ਖੇਤਾਂ ਦੇ ਵਿੱਚ ਤੁਹਾਡੀਆਂ ਫਸਲਾਂ ਨੂੰ ਜਿਹੜਾ ਉਹ ਸੁੰਡ ਨਾ ਕੱਟ ਸਕੇ। ਅਤੇ ਜੇਕਰ ਤੁਹਾਨੂੰ ਲੱਗ ਰਿਹਾ ਏ ਕਿ ਤੁਹਾਡੀਆਂ ਫਸਲਾਂ ਨੂੰ ਸੁੰਡ ਵੀ ਪੈਣਾ ਸਟਾਰਟ ਹੋ ਗਿਆ ਏ ਅਤੇ ਜਿਹੜਾ ਪਾਣੀ ਅਜੇ ਆਪਾਂ ਨਹੀਂ ਲਗਾ ਸਕਦੇ, ਤਾਂ ਲੱਗਦਾ ਏ ਤੁਹਾਨੂੰ ਵੀ ਪਾਣੀ ਲਾਉਣ ਦੇ ਵਿੱਚ ਜਿਹੜੀ ਇਹ ਹੁਣ ਜਲਦਬਾਜ਼ੀ ਹੋ ਸਕਦੀ ਹੈ, ਤਾਂ ਤੁਸੀਂ ਇਸ ਸਮੱਸਿਆ ਤੋਂ ਬਚਣ ਦੇ ਲਈ ਕਿਸਾਨ ਵੀਰੋ, ਜਿੰਨੀ ਵੀ ਤੁਹਾਡੀ ਜਿਹੜੀ ਕਣਕ ਉੱਗੀ ਹੋਈ ਹੈ ਉਸ ਦੇ ਉੱਪਰ ਇੱਕ ਮੈਗਜ਼ੀਨ ਦੀ ਸਪਰੇਅ ਪਹਿਲਾਂ ਜ਼ਰੂਰ ਕਰ ਦੇਣੀ ਹੈ, ਤਾਂ ਕਿ ਜੇਕਰ ਤੁਹਾਨੂੰ ਲੱਗ ਰਿਹਾ ਹੈ ਕਿ ਤੁਹਾਡੀ ਫਸਲ ਨੂੰ ਜਿਹੜਾ ਪਾਣੀ ਸਮੇਂ ਤੋਂ ਪਹਿਲਾਂ ਲੱਗ ਰਿਹਾ ਹੈ ਕਿ ਹਜੇ ਜਿਹੜੀ ਕਣਕ ਹੈ ਉਹ ਨਿੱਕੀ ਹੈ, ਤਾਂ ਤੁਸੀਂ ਉਸ ਦੇ ਉੱਪਰ ਮੈਗਜ਼ੀਨ ਦੀ ਸਪਰੇਅ ਜ਼ਰੂਰ ਪਹਿਲਾਂ ਕਰਨੀ ਹੈ, ਕਿਉਂਕਿ ਮੈਗਜ਼ੀਨ ਦੀ ਸਪਰੇਅ ਕਰਨ ਦੇ ਨਾਲ ਜਦੋਂ ਤੁਹਾਡਾ ਜਿਹੜਾ ਪਾਣੀ ਅਗੇਤਾ ਫਸਲ ਨੂੰ ਲੱਗੇਗਾ, ਤਾਂ ਉਸ ਤੋਂ ਬਾਅਦ ਦੇ ਵਿੱਚ ਕਣਕ ਆ ਜਿਹੜੀ ਤੁਹਾਡੀ ਪੀਲੀ ਨਹੀਂ ਪਵੇਗੀ। ਉਸ ਦੇ ਵਿੱਚ ਤੁਸੀਂ ਕਲੋਰੋ ਦਵਾਈ ਦਾ ਇਸਤੇਮਾਲ ਕਰਕੇ ਜਿਹੜਾ ਸੁੰਡ ਦੇ ਉੱਪਰ ਕੰਟਰੋਲ ਕਰ ਸਕਦੇ ਹੋ। ਧੰਨਵਾਦ ਦੋਸਤੋ।